ਬੱਸ ਡਰਾਈਵਰ ਢਾਬੇ ਦੀ ਦੁਕਾਨ ਦੇ ਉੱਤੇ ਰੋਟੀ ਖਾਣ ਨੂੰ ਖੜਿਆ ਸੀ, ਲੇਕਿਨ ਜਦੋਂ ਰੋਟੀ ਖਾ ਕੇ ਵਾਪਸ ਆਇਆ ਤਾਂ ਹੈਰਾਨੀਜਨਕ ਕੰਮ ਹੋ ਗਿਆ, ਪੂਰੀ ਦੀ ਪੂਰੀ ਬੱਸ ਹੀ ਗਾਇਬ ਹੋ ਗਈ। ਉਸ ਤੋਂ ਬਾਅਦ ਹੱਥਾਂ ਪੈਰਾਂ ਦੀ ਪੈ ਗਈ ਬੱਸ ਡਰਾਈਵਰ ਨੂੰ। ਉਸ ਤੋਂ ਬਾਅਦ ਪੁਲਿਸ ਨੂੰ ਦਿੱਤੀ ਗਈ ਦਰਖਾਸਤ, ਲੇਕਿਨ ਪੁਲਿਸ ਨੇ ਵੀ ਕਰਤੀ ਵੱਡੀ ਕਾਰਵਾਈ, ਜਲਦ ਹੀ ਫੜ ਲਿੱਤਾ ਬੱਸ ਸਮੇਤ ਉਸ ਸ਼ਾਤਿਰ ਚੋਰ ਨੂੰ। ਜੀ ਹਾਂ, ਮਾਮਲਾ ਜਿਹੜਾ ਹੈਗਾ ਫਰੀਦਕੋਟ ਦਾ ਸਾਹਮਣੇ ਆਇਆ, ਜਿੱਥੇ ਕਿ ਇੱਕ P R T C ਬੱਸ ਜਿਹੜੀ ਹੈਗੀ ਸੀ ਉਹਦਾ ਡਰਾਈਵਰ ਤੇ ਕੰਡਕਟਰ ਇੱਕ ਢਾਬੇ ਦੀ ਦੁਕਾਨ ਉੱਤੇ ਰੋਟੀ ਖਾਣ ਵਾਸਤੇ ਖੜੇ ਸੀ। ਜਦੋਂ ਰੋਟੀ ਖਾ ਕੇ ਉਹ ਵਾਪਸ ਆਏ ਤਾਂ ਬੱਸ ਹੀ ਗਾਇਬ ਦੇਖੀ, ਜਿਸ ਤੋਂ ਬਾਅਦ ਹੱਥਾਂ ਪੈਰਾਂ ਦੀ ਪੈ ਚੁੱਕੀ ਉਸ ਡਰਾਈਵਰ ਨੂੰ। ਮਾਮਲਾ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਗਿਆ। ਪੁਲਿਸ ਵੱਲੋਂ ਵੀ ਤੁਰੰਤ ਕਾਰਵਾਈ ਕਰਦੇ ਹੋਏ ਉਸ ਸ਼ਾਤਿਰ ਚੋਰ ਨੂੰ ਫੜ ਲਿੱਤਾ ਗਿਆ ਔਰ ਪੂਰੀ ਜਿਹੜੀ ਬੱਸ ਹੈਗੀ ਸੀ ਉਹ ਵੀ ਬਰਾਮਦ ਕਰ ਲਿੱਤੀ ਗਈ। ਹੁਣ ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਆਓ ਤੁਹਾਨੂੰ ਦਿਖਾਉਂਦੇ ਹਾਂ ਔਰ ਨਾਲ ਦੇ ਨਾਲ ਇਹ ਵੀ ਸੁਣਾਉਂਦੇ ਹਾਂ ਤੇ ਇਹ ਜਿਹੜਾ ਸਾਰਾ ਹਰ ਘਟਨਾਕ੍ਰਮ ਕਿਸ ਤਰ੍ਹਾਂ ਇਸ ਚੋਰ ਸ਼ਾਤਿਰ ਚੋਰ ਨੇ ਅੰਜਾਮ ਦਿੱਤਾ। ਹੁਣ ਦੇਖੋ ਬੁੱਕਲ ਦੀ ਲੋਈ ਦੇ ਵਿੱਚ ਬਹਿ ਕੇ ਕਿਸ ਤਰ੍ਹਾਂ ਮੂੰਹ ਲੁਕਾ ਰਿਹਾ ਆ ਤੇ ਕਿਸ ਤਰ੍ਹਾਂ ਪੱਬਾਂ ਦੇ ਭਾਰ ਪਾ ਲਿਆ ਪੁਲਿਸ ਅਧਿਕਾਰੀਆਂ ਨੇ। ਲੇਕਿਨ ਲੱਗਦਾ ਤਾਂ ਨਹੀਂ ਆ ਇਹ ਚੋਰ ਆ, ਲੇਕਿਨ ਸਰਕਾਰਾਂ ਵੱਲੋਂ ਜਦੋਂ ਇਹਦੇ ਖੁਲਾਸੇ ਕੀਤੇ ਗਏ ਆ ਤੇ ਬੰਦਾ ਇਹੋ ਸੋਚਦਾ ਕਿ ਯਾਰ ਅੱਜ ਕੱਲ੍ਹ ਤਾਂ ਕੀ ਪਤਾ ਕੌਣ ਕੀ ਕਰੀ ਜਾ ਰਿਹਾ ਹੈਗਾ ਆ। ਭੋਲੇ ਭਾਲੇ ਚਿਹਰਿਆਂ ਦੇ ਵਿੱਚ ਕਿਸ ਤਰ੍ਹਾਂ ਦੇ ਸ਼ੈਤਾਨ ਜਿਹੜੇ ਹੈਗੇ ਆ ਉਹ ਲੋਕ ਬਣ ਕੇ ਬੈਠੇ ਹੋਏ ਨੇ। ਪਹਿਲੋਂ ਅਕਸਰ ਦਿਖਾਉਂਦੇ ਵੇਖਦੇ ਹੁੰਦੇ ਸਾਂ ਕਿ ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਤੇ ਵੱਢਣ ਵਾਲੇ ਹੋਰ, ਇਹ ਸਿਰਫ ਕਹਾਵਤਾਂ ਹੀ ਹੁੰਦੀਆਂ ਸੀ, ਲੇਕਿਨ ਅੱਜ ਕੱਲ੍ਹ ਤਾਂ ਇਹ ਕਹਾਵਤਾਂ ਸੱਚ ਹੁੰਦੀਆਂ ਨਜ਼ਰ ਆਉਂਦੀਆਂ ਪਈਆਂ ਏ।
ਇਹ ਚੌਦਾਂ ਤਰੀਕ ਦੀ ਰਾਤ ਨੂੰ P R T C Faridkot ਦੀ ਬੱਸ ਜਿਹੜੀ ਗੋਲੂ ਕਾ ਮੋੜ ਤੋਂ ਚੰਡੀਗੜ੍ਹ ਨੂੰ ਚੱਲਦੀ ਸੁਬਾਹ, ਉਹ ਢਾਬੇ 'ਤੇ ਖੜ੍ਹੀ ਕਰਕੇ ਰੋਟੀ ਖਾਣ ਗਏ ਸੀਗੇ ਅਤੇ ਉਹਨਾਂ ਦੇ ਆਉਂਦਿਆਂ ਨੂੰ ਜਿਹੜੀ ਬੱਸ ਹੈ ਉਹ ਚੋਰੀ ਹੋ ਗਈ।
ਜੀ ਸਰ।
ਜਿਸ 'ਤੇ ਸਾਡੇ ਐਸ ਐਚ ਓ ਵੱਲੋਂ ਨਾਲ ਹੀ ਇਤਲਾਹ ਮਿਲਣ 'ਤੇ ਉਹ ਮਗਰ ਪਿੱਛਾ ਕੀਤਾ। ਪਿੱਛਾ ਕਰਨ 'ਤੇ ਉਹਨਾਂ ਨੂੰ ਕਲਿਊ ਮਿਲ ਗਿਆ ਅਤੇ ਉਹਨਾਂ ਨੇ ਰਾਤ ਰਾਤ ਦੇ ਵਿੱਚ ਬੱਸ ਵੀ ਰਿਕਵਰ ਕਰ ਲਈ ਅਤੇ ਇੱਕ ਬੰਦਾ ਵੀ ਅਰੈਸਟ ਕਰ ਲਿਆ।
ਕਿ ਕਿੱਥੋਂ ਦੇ ਸੀ ਬੰਦੇ ਜੀ, ਪਤਾ ਲੱਗਿਆ ਸਰ ਕੁਛ?
ਇਹ ਬੰਦਾ ਇੱਕ ਤਾਂ ਮਮਦੋਟ ਦਾ ਸੀ ਅਤੇ ਪਰਚਾ ਦਰਜ ਕਰਕੇ ਜਿਹੜੀ ਹੈ ਉਹਦੀ ਗ੍ਰਿਫਤਾਰੀ ਹੋ ਗਈ ਹੈ, ਤਫਤੀਸ਼ ਜਾਰੀ ਹੈ।
ਜੀ। ਜੀ।
ਸਰ, ਕਿਹੜੇ ਡਿਪੂ ਦੀ ਇਹ ਬੱਸ ਸੀਗੀ ਜੀ?
ਫਰੀਦਕੋਟ।